ਭਾਜੀ ਇਹਨਾਂ ਦੇ ਬਲੌਗ ਵੇਖਿਆ ਕਰੋ, ਬਹੁਤ ਵਧੀਆ ਬਣਾਉਂਦੇ ਬਲੌਗ। ਅਸੀਂ ਇਹਨਾਂ ਦੇ ਵੇਖ ਕੇ ਇਹ- ਇੰਨਾ ਸਾਡਾ ਮਨ ਇੰਨਾ ਹੋਇਆ ਬਲੌਗ ਵੇਖ ਕੇ ਵੀ ਅਸੀਂ ਮਾਤਾ ਰਾਣੀ ਦੇ ਦਰਸ਼ਨ ਕਰਕੇ ਆਏ।
Thank you ਭਾਈ। ਪ੍ਰਸ਼ਾਦ ਲੈ ਲਿਆ ਵਾ।
ਪਹਿਲਾਂ ਭਾਜੀ ਹੁਣੀ ਮਿਲ ਗਏ।
ਹਾਂਜੀ ਹਾਂਜੀ, ਭਾਜੀ ਹੁਣੀ ਸਬਸਕ੍ਰਾਈਬਰ ਮਿਲ ਗਏ ਭਾਜੀ ਹੁਣੀ। ਤੇ ਹੁਣ ਇੱਧਰ ਚੱਲਦੇ ਆ ਤੀਜੇ ਨੰਬਰ ਗੇਟ ਰਾਹੀਂ ਦੀ। ਉਹ ਦਰਸ਼ਨ ਸੰਗਤ ਜੀ, ਆਹ ਰਸਤਾ ਜਾਂਦਾ ਵਾ ਥੱਲੇ ਕੁੰਡ ਨੂੰ। ਤੇ ਲੋ ਸੰਗਤ, ਜੈ ਮਾਤਾ ਦੀ ਸਾਰਿਆਂ ਨੂੰ। ਤੇ ਤੁਹਾਨੂੰ ਅੱਜ ਭਾਜੀ ਨਾਲ ਮਿਲਾਉਂਦੇ ਆ। ਤੇ ਆਪਾਂ ਆਏ ਸੀ ਮਹਾਮਾਈ ਦੇ ਦਰਸ਼ਨ ਕਰਨ ਤੇ ਸਾਨੂੰ ਭਾਜੀ ਹੁਣੀ ਮਿਲੇ ਆ। ਤੇ ਸਾਰਿਆਂ ਤੋਂ ਪਹਿਲਾਂ ਭਾਈ ਜੈ ਮਾਤਾ ਦੀ ਭਾਜੀ।
ਜੈ ਮਾਤਾ ਜੀ।
ਅਹ ਭਾਜੀ ਕਿੱਥੋਂ ਆਏ ਤੁਸੀਂ?
ਫਿਰੋਜ਼ਪੁਰ ਤੋਂ ਜੀ।
ਫਿਰੋਜ਼ਪੁਰ ਤੋਂ ਹਨਾ?
ਹਾਂਜੀ ਹਾਂਜੀ।
ਤੇ ਹੋ ਗਏ ਦਰਸ਼ਨ ਭਾਜੀ?
ਹਾਂਜੀ, ਬਹੁਤ ਵਧੀਆ ਮਾਤਾ ਰਾਣੀ ਦਰਸ਼ਨ ਹੋਏ ਜੀ।
ਕਿੰਨਾ ਕੁ ਰਸ਼ ਸੀ ਭਾਜੀ?
ਰਸ਼ ਬਿਲਕੁਲ ਨਹੀਂ ਹੈਗਾ ਜੀ ਹੁਣ ਤਾਂ। ਤੇ ਹੁਣ ਖੁੱਲੇ ਦਰਸ਼ਨ ਮਾਤਾ ਦੇ, ਜਿਹੜੇ ਸਾਰੇ ਆਓ ਭਰਾ ਮੇਰੇ, ਦਰਸ਼ਨ ਕਰਕੇ ਜਾਓ।
ਅੱਛਾ ਜੀ। ਤੇ ਲੋ ਜੀ, ਬਾਕੀ ਭਾਈ ਨੇ ਤੁਹਾਨੂੰ ਦੱਸ ਦਿੱਤਾ ਵਾ, ਬਿਲਕੁਲ ਰਸ਼ ਹੈ ਨਹੀਂ, ਆਓ ਦਰਸ਼ਨ ਕਰੋ। ਤੇ ਬਹੁਤ thank you ਭਾਜੀ।
ਇਹ ਭਾਜੀ ਇਹਨਾਂ ਦੇ ਬਲੌਗ ਵੇਖਿਆ ਕਰੋ, ਬਹੁਤ ਵਧੀਆ ਬਣਾਉਂਦੇ ਬਲੌਗ। ਅਸੀਂ ਇਹਨਾਂ ਦੇ ਵੇਖ ਕੇ ਇਹ- ਇੰਨਾ ਸਾਡਾ ਮਨ ਇੰਨਾ ਹੋਇਆ ਬਲੌਗ ਵੇਖ ਕੇ ਵੀ ਅਸੀਂ ਮਾਤਾ ਰਾਣੀ ਦੇ ਦਰਸ਼ਨ ਕਰਕੇ ਆਈਏ ਜਿਵੇਂ
Thank you ਭਾਈ।
ਸਾਰੇ ਜੀ ਕਹਿੰਦੇ ਤੁਹਾਡੀਆਂ ਵੀਡੀਓਜ਼ ਦੇਖ ਦੇਖ ਕੇ ਕਹਿੰਦਾ ਦਿਲ ਕਰਦਾ ਬਸ ਚੱਲ ਜਾਈਏ।
ਮਰਜ਼ੀ। ਹਾਂ, ਸਾਨੂੰ ਜਦੋਂ ਵੀਡੀਓ ਤੁਹਾਡੀਆਂ ਦੇਖਦੇ ਆ, ਬੜਾ ਮਨ ਕਰਦਾ ਹੈ ਵੀ ਉੱਡ ਕੇ ਚਲੇ ਜਾਈਏ ਬਸ ਮਾਤਾ ਰਾਣੀ ਦੇ।
ਹਾਂਜੀ ਹਾਂਜੀ ਹਾਂਜੀ,
ਤੇ ਤੁਸੀਂ ਬਹੁਤ ਵਧੀਆ ਬਲੌਗ ਬਣਾਉਂਦੇ ਜੇ ਮੇਰੇ ਵੀਰ। ਸਾਰੇ ਇਹਨਾਂ ਦੇ ਚੈਨਲ ਨੂੰ ਸਬਸਕ੍ਰਾਈਬ ਕਰਨ, ਲਾਈਕ ਕਰਨ, ਸ਼ੇਅਰ ਕਰਨ ਜਰੂਰ ਮੇਰੇ ਵੀਰ। ਜੈ ਮਾਤਾ ਦੀ।
ਠੀਕ ਹੈ ਭਾਈ, ਜੈ ਮਾਤਾ ਦੀ। ਜੈ ਮਾਤਾ ਦੀ। ਆਪਾਂ ਹਮੇਸ਼ਾ ਇਹਦੇ ਤੀਜੇ ਨੰਬਰ ਗੇਟ ਦੇ ਸਾਹਮਣੇ ਪ੍ਰਸ਼ਾਦ ਲਈਦਾ, ਬਾਈਕ ਖੜੀ ਕਰੀਦੀ ਆ। ਤੇ ਅੱਜ ਰਸ਼ ਹੈ ਨਹੀਂ ਹੈ ਤਾਂ ਆਪਾਂ ਤੀਜੇ ਨੰਬਰ ਗੇਟ ਵੱਲ ਚੱਲੇ ਆ, ਪ੍ਰਸ਼ਾਦ ਲੈ ਲਿਆ ਵਾ।
ਪਹਿਲਾਂ ਭਾਜੀ ਹੁਣੀ ਮਿਲ ਗਏ।
ਹਾਂਜੀ ਹਾਂਜੀ, ਭਾਜੀ ਹੁਣੀ ਸਬਸਕ੍ਰਾਈਬਰ ਮਿਲ ਗਏ ਭਾਜੀ ਹੁਣੀ। ਤੇ ਹੁਣ ਇੱਧਰ ਚੱਲਦੇ ਆ ਤੀਜੇ ਨੰਬਰ ਗੇਟ ਰਾਹੀਂ ਦੀ। ਹੈ ਨਹੀਂ ਐਂ ਦੀ ਪਹਿਲੀ ਵਾਰ ਚੱਲੇ ਨਾ ਆਪਾਂ ਨਾ।
ਹਾਂਜੀ।
ਤਾਂ ਚਲੋ ਚੱਲਦੇ ਆ, ਰਸ਼ ਹੈ ਨਹੀਂ ਉਹ, ਚੱਲਦੇ ਆ, ਚਲੀਏ ਜਲਦੀ ਜਲਦੀ ਕਰਕੇ ਉਹਨੇ ਦਰਸ਼ਨ ਮਹਾਮਾਈ ਦੇ। ਤੇ ਚਲੋ ਜੀ ਆ ਜਾਓ।
ਸਾਨੂੰ ਚੁੰਨੀ ਵੀ ਇਦਾਂ ਦੀ ਪਹਿਲੀ ਵਾਰੀ ਮਿਲੀ, ਅੱਗੇ ਪਲੇਨ ਮਿਲਦੀ ਨਾ।
ਹੂੰ, ਪਹਿਲਾਂ ਪਲੇਨ ਮਿਲਦੀ ਹੈ। ਤਾਂ ਚਲੋ ਚੱਲਦੇ ਆ ਜੀ ਕਿਤੇ। ਤੇ ਆ ਜਾਓ ਜੀ, ਤੇ ਆ ਜਾਓ। ਇੱਧਰ ਦੀ ਬਿਲਕੁਲ ਹੀ ਲਾਗੇ ਹੋ ਗਏ ਆਪਾਂ। ਹਾਂ, ਇੱਧਰ ਵੀ ਜੋਤਾਂ ਦਿਖਦੀਆਂ ਵਧੀਆ, ਪਰ ਨਹੀਂ ਉਧਰ ਦਿਖਣੀ ਮੇਨ, ਉਧਰ ਅੱਗਿਓਂ ਕਹਿੰਦੇ। ਇੱਧਰ ਤੀਜੇ ਨੰਬਰ ਗੇਟ ਰਾਹੀਂ ਅੱਜ ਜਾ ਰਹੇ ਆਪਾਂ। ਤੇ ਕਰੋ ਦਰਸ਼ਨ ਮਹਾਮਾਈ ਦੇ। ਅੱਜ ਬਿਲਕੁਲ ਖਾਲੀ ਹੈ ਨੀ। ਚਲੋ ਜੀ ਆ ਜਾਓ। ਬੋਲ ਸਾਚੇ ਦਰਬਾਰ ਕੀ ਜੈ, ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਸਾਚੇ ਦਰਬਾਰ ਕੀ ਜੈ ਹੈ। ਆਹ ਮਹਾਮਾਈ ਦੇ ਪਿੰਡੀ ਇੱਥੇ ਕਿ ਥੋੜਾ ਜਿਹਾ ਰਸ਼ ਹੈ ਬਸ, ਬਿਲਕੁਲ ਲੱਗ ਗਏ। ਲੋ ਜੀ, ਕਰੋ ਦਰਸ਼ਨ ਸੰਗਤ ਜੀ, ਕਰੋ ਦਰਸ਼ਨ ਸੰਗਤ ਜੀ। ਵੀਡੀਓ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਾਲ ਦੀ ਨਾਲ। ਚਲੋ ਚੱਲਦੇ ਆ, ਜਾਓ।
ਤੇ ਨਵਰਾਤਰਿਆਂ ਦੀ ਡੈਕੋਰੇਸ਼ਨ ਹਜੇ ਵੀ ਹੋਈ ਆ, ਬਟ ਹੁਣ ਫੁੱਲ ਸੁੱਕ ਗਏ। ਤੁਸੀਂ ਪੁਰਾਣੀ ਵੀਡੀਓ 'ਚ ਦੇਖੋਗੇ, ਉਹਦੇ ਬਿਲਕੁਲ ਫਰੈਸ਼ ਪਹਿਲੇ ਨਵਰਾਤਰੇ ਦੇ ਦਰਸ਼ਨ। ਤੇ ਮੰਦਿਰ ਬਿਲਕੁਲ ਖਾਲੀ।
ਹੂੰ ਮਹਾਮਾਈ ਦੇ ਕਰੋ ਦਰਸ਼ਨ ਸੰਗਤ ਜੀ। ਕਾਫੀ ਸੰਗਤ ਆ ਰਹੀਆਂ ਦਰਸ਼ਨ ਕਰਨ ਮਹਾਮਾਈ ਦੇ ਦਰਬਾਰ ਦੇ ਉੱਤੇ। ਆ ਲਓ ਜੀ, ਮਾਹੌਲ ਚੈੱਕ ਕਰੋ ਸੰਗਤ ਜੀ ਤੇ ਕਰੋ ਦਰਸ਼ਨ ਸੰਗਤ ਜੀ ਮਹਾਮਾਈ ਦੇ ਜੀ। ਮਹਾਮਾਈ ਦੇ ਦਰਬਾਰ ਦੇ ਕਰੋ ਦਰਸ਼ਨ ਸੰਗਤ ਜੀ। ਲੋ ਜੀ ਸੰਗਤ, ਕਰੋ ਦਰਸ਼ਨ। ਚਲੋ ਜੀ, ਦੇਖੋ ਜੀ, ਕਰੋ ਮਹਾਮਾਈ ਦਰਸ਼ਨ ਜੀ। ਉੱਪਰ ਦੇਖੋ ਸਾਫ ਸਫਾਈ ਹੋ ਰਹੀ ਆ ਮਹਾਮਾਈ ਦਰਬਾਰ ਦੇ। ਆ ਲਓ ਜੀ, ਉੱਪਰ ਸਾਫ ਸਫਾਈ ਰਿਪੇਅਰ ਹੋ ਰਹੀ ਆ ਤੇ ਦੇਖ ਸਕਦੇ ਆ ਮਹਾਮਾਈ ਦਰਬਾਰ ਦੇ ਉੱਤੇ। ਤੇ ਕਰੋ ਦਰਸ਼ਨ ਸੰਗਤਾਂ ਦੇ। ਹੈ ਨੀ, ਚਲੋ ਆਜੋ ਪ੍ਰਸ਼ਾਦ ਲਈਏ। ਉਹ ਸਾਹਮਣੇ ਪ੍ਰਸ਼ਾਦ ਲੈਣੇ ਆ, ਫਿਰ ਚੱਲਦੇ ਆ। ਇੱਧਰ ਹੁਣ ਸਾਰੀ ਸਜਾਵਟ ਚੱਕ ਦਿੱਤੀ ਆ। ਆਹ ਦੇਖੋ ਸੰਗਤ ਜੀ,
ਲਓ ਜੀ, ਤੇ ਮਾਤਾ ਰਾਣੀ ਦੇ ਨਵਰਾਤਰੇ ਚਾਲੇ ਹੋ ਗਏ ਖਤਮ ਤੇ ਮੰਦਿਰ 'ਚ ਵੀ ਬਿਲਕੁਲ ਸੁੰਨਸਾਨ ਜੀ ਪੈ ਗਈ ਆ। ਬਾਕੀ ਨਾ
ਹੈਗੇ ਆ, ਬਟ ਉਨੀ ਸੰਗਤ ਹੈਗੀ ਆ, ਜਾ ਰਹੀ ਆ ਰਹੀ ਆ, ਮਤਲਬ ਖੁੱਲੇ ਦਰਸ਼ਨ ਮਿੰਟੋ ਮਿੰਟ ਹੀ ਆ ਗਏ ਆ ਆਪਾਂ।
ਬਾਕੀ ਅੱਜ ਦਸ ਮਿੰਟ ਵੀ ਨਹੀਂ ਲੱਗੇ ਮੱਥਾ ਟੇਕਣ ਨੂੰ। ਤੇ ਅੱਜ ਅਸੀਂ ਪਹਿਲੀ ਵਾਰੀ ਤਿੰਨ ਨੰਬਰ ਗੇਟ ਰਾਹੀਂ ਆਏ ਮੱਥਾ ਟੇਕਣ।
ਤਿੰਨ ਨੰਬਰ ਗੇਟ ਰਹੇ ਆਏ
ਤੇ ਮਾਤਾ ਰਾਣੀ ਦੀ ਪਿਛਲੀ ਡੈਕੋਰੇਸ਼ਨ ਸਾਰੀ ਚੱਕ ਹੋ ਗਈ ਆ।
ਹਵਨ ਕੁੰਡ ਮਾਤਾ ਰਾਣੀ।
ਹੂੰ ਬਾਕੀ ਪੀਂਘਾਂ ਪਈਆਂ ਮਾਤਾ ਰਾਣੀ ਦੇ ਦਰਬਾਰ ਦੀਆਂ।
ਇਹ ਤੇਰੇ ਆ ਪਹੁੰਚੇ। ਲੋ ਜੀ, ਹਵਨ ਹੁੰਦਾ ਪਿਆ। ਕਰੋ ਮਹਾਮਾਈ ਦੇ ਦਰਬਾਰ ਦੇ ਦਰਸ਼ਨ। ਜੈ ਮਾਤਾ ਚਿੰਨਮਸਤਿਕਾ ਧਾਮ। ਚਲੀਏ ਫੇ।
ਉਹ ਮਾਤਾ ਰਾਣੀ ਦਾ ਅਸਲੀ ਸਰੂਪ ਆ।
ਹਾਂ, ਮਹਾਮਾਈ ਦਾ ਅਸਲੀ ਸਰੂਪ ਦੇਖੋ। ਤਾਂ ਕਰੋ ਦਰਸ਼ਨ ਸੰਗਤ ਜੀ। ਚਲੋ ਹੁਣ ਚੱਲਦੇ ਹਾਂ ਜੀ, ਮੱਥਾ ਟੇਕ ਕੇ ਹੁਣ ਕਰਦੇ ਹਾਂ ਵਾਪਸੀ। ਚਲੀਏ ਫੇ? ਚਲੋ ਜੀ। ਨੰਬਰ ਗੇਟ ਤੋਂ ਐ ਨੂੰ ਜਾ ਕੇ ਆਹ ਰਸਤਾ ਥੱਲੇ ਨੂੰ ਜਿਹੜਾ ਜਾਂਦਾ ਤੇ ਜਿੱਥੇ ਉਹ ਨਿ- ਕੁੰਡ ਨੂੰ ਰਸਤਾ ਜਾਂਦਾ। ਤੇ ਸੰਗਤ ਜੀ, ਮਹਾਮਾਈ ਦੇ ਕੁੰਡ ਦਾ ਬਲੌਗ ਅਸੀਂ ਪਾ ਚੁੱਕੇ ਹਾਂ। ਬਾਕੀ ਮੈਂ ਐਂਡ ਸਕਰੀਨ 'ਤੇ ਵੀਡੀਓ ਲਾ ਦੂੰਗਾ, ਬਾਕੀ ਤੁਸੀਂ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹਰੇਕ ਕੋਈ ਦਰਸ਼ਨ ਕਰ ਸਕੇ। ਆਹ ਰਸਤਾ ਜਾਂਦਾ ਵਾ ਥੱਲੇ ਕੁੰਡ ਨੂੰ। ਹੂੰ ਹਾਂ, ਉਹ ਸਰੋਵਰ ਦਾ ਇਤਿਹਾਸ ਲਿਖਿਆ ਉਹਨੇ ਲਿਖਿਆ।
जय मां चिंतपूर्णी, जहाँ महाभक्त था उनकी याद में तालाब का निर्माण हुआ है।
ਉਹੀ ਉੱਪਰ ਲਿਖਿਆ ਉਹ ਦੇਖੋ ਸਾਰਾ ਕਿ ਥੱਲੇ ਨੂੰ ਸਰੋਵਰ ਜਾਂਦਾ ਆਹ ਰਸਤਾ।
शिव मंदिर व तालाब जाने का रास्ता यही ਜਾਂਦਾ ਸਿੱਧਾ ਰਸਤਾ।
ਹੂੰ ਇਹੀ ਰਸਤਾ ਜਾਂਦਾ। ਤਾਂ ਆਹ ਜਿਹੜਾ ਗੇਟ ਇੱਥੋਂ ਆ ਇੱਧਰੋਂ ਆਪਾਂ ਆਏ ਹਾਂ। ਚਲੋ ਸੰਗਤ ਜੀ, ਮਹਾਮਾਈ ਦੇ ਦਰਬਾਰ ਤੇ ਸੰਗਤਾਂ ਜਾ ਰਹੀਆਂ ਢੋਲ ਬਾਜਿਆਂ ਦੇ ਨਾਲ ਤੇ ਬਾਕੀ ਨਾਲ ਦੀ ਨਾਲ ਝਾਕੀਆਂ ਦੇ ਵੀ ਨਾਲ ਤੁਹਾਨੂੰ ਦਿਖਾਉਂਦੇ ਅੱਗੇ ਜਾ ਕੇ। ਤੇ ਤੁਸੀਂ ਦੇਖ ਸਕਦੇ, ਪਤਾ ਨਹੀਂ ਸਾਡੀ ਆਵਾਜ਼ ਤੁਹਾਨੂੰ ਸੁਣਦੀ ਕਿ ਨਹੀਂ ਸੁਣਦੀ, ਕਿਉਂਕਿ ਆਵਾਜ਼ ਬਹੁਤ ਜ਼ਿਆਦਾ ਸੀ ਢੋਲ ਛੈਣਿਆਂ ਦੀ। ਤੇ ਬਾਕੀ ਤੁਸੀਂ ਇੰਜੋਏ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਠੀਕ ਹੈ ਜੀ।
ਬਮ ਬੋਲੇ ਬਮ ਬੋਲੇ ਬਮ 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 ਬੋਲੇ ਬਮ ਬੋਲੇ ਬਮ ਬਮ ਬਮ। ਲਓ ਜੀ, ਤੇ ਮਾਤਾ ਰਾਣੀ ਦੇ ਦਰਬਾਰ ਤੇ ਸੰਗਤਾਂ ਜਾ ਰਹੀਆਂ ਝੰਡੇ ਲੈ ਕੇ, ਬਿਲਕੁਲ ਹੁਮ ਹੁਮਾ ਕੇ। ਕਾਫੀ ਮਹਾਮਾਈ ਦੀਆਂ ਸੰਗਤਾਂ ਹਜੇ ਵੀ ਆ ਰਹੀਆਂ ਮਾਤਾ ਰਾਣੀ ਦੇ ਦਰਬਾਰ ਤੇ, ਤੇ ਰੌਣਕਾਂ ਪੂਰੀਆਂ, ਜਿੱਦਾਂ ਕਿ ਤੁਹਾਨੂੰ ਅਸੀਂ ਦੱਸ ਦਿੱਤਾ, ਵੀਡੀਓ 'ਚ ਦਿਖਾਤਾ। ਕਿਉਂ ਹੈਲਮਟ ਲੱਗਾ, ਬਸ ਮੁੰਡੀ ਹਿਲਾਉਂਦੇ ਆਪਣੀ ਐ। ਤੇ ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਕਮੈਂਟ ਕਰਕੇ ਜਰੂਰ ਦੱਸਿਓ, ਠੀਕ ਆ? ਚੈਨਲ ਨੂੰ ਲਾਈਕ ਕਰਨਾ ਤੇ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਿਓ, ਠੀਕ ਆ? ਮਿਲਾਂਗੇ ਤੁਹਾਨੂੰ ਨੈਕਸਟ ਵੀਡੀਓ, ਤਦ ਤੱਕ ਹੱਸਦੇ ਵਸਦੇ ਰਹੋ, ਖੁਸ਼ ਰਹੋ। ਜੈ ਮਾਤਾ ਦੀ।
ਜੈ ਮਾਤਾ ਦੀ।